ਤੇ ਮੰਤਰੀ ਜੀ ਨੇ ਕਿਆ ਕੀਤਾ, ਜਦ ਪਤਾ ਲੱਗਿਆ ਉੱਥੇ ਚਲਾ ਗਿਆ। ਉੱਥੇ ਇੱਕ ਬੋਰੀ ਦੇ ਥੱਲੇ ਵੜ ਕੇ ਫੋਟੋ ਖਿਚਾ ਕੇ ਪਾਤੀ, ਮਿੱਟੀ 'ਚ ਲਿਟਣ ਲੱਗ ਪਿਆ। ਤੈਨੂੰ ਲਿਟਣ ਵਾਸਤੇ ਬਣਾਇਆ ਤਾਂ ਤੂੰ ਮੰਤਰੀ ਹੈ। ਮੰਤਰੀ ਜੀ, ਇਹ ਦੱਸੋ ਮਸ਼ੀਨਾਂ ਕਿੰਨੀਆਂ ਭੇਜੀਆਂ ਦੀਆਂ? ਮੰਤਰੀ ਜੀ, ਇਹ ਦੱਸੋ ਟਰੈਕਟਰ ਕਿੰਨੇ ਦਿੱਤੇ ਤੇ? ਮੰਤਰੀ ਜੀ, ਇਹ ਦੱਸੋ ਬੰਦੇ ਕਿੰਨੇ ਭੇਜੇ ਤੇ? ਉਹ ਸੇਵਾ ਸੰਤ ਕਰਨ। ਉੱਥੇ ਇੱਕ ਬੋਰੀ ਦੋ ਜਣਿਆਂ ਦੇ ਚਕਾਈ, ਥੱਲੇ ਨੂੰ ਵੜਿਆ, ਮਿੱਟੀ ਨਾਲ ਲਿਬੜਿਆ, ਕੁੜਤਾ ਕਰਤਾ ਲਬੇੜ ਕੇ ਫੋਟੋ ਖਿੱਚ ਕੇ ਫੇਰ ਪਾਤੀ ਇਹਦੇ 'ਚ। ਇਹ ਮੰਤਰੀਆਂ ਦਾ ਕੰਮ ਹੁੰਦਾ ਮਿੱਟੀ 'ਚ ਲੇਟਣਾ, ਬੋਰੀਆਂ ਚੱਕਣਾ। ਬੋਰੀ ਚੱਕਣ ਵਾਸਤੇ ਇੱਕ ਭਈਆ ਰੱਖ ਲੈ, ਸਾਨੂੰ ਤਿੰਨ ਸੌ ਚੱਕ ਦਿੰਦਾ, ਚਾਰ ਸੌ ਰੁਪਈਏ 'ਚ, ਜ਼ਿਆਦਾ ਨਹੀਂ ਜ਼ਿਆਦਾ ਪੰਜ ਸੌ ਲੈ ਲੂਗਾ। ਦੋ ਹਜ਼ਾਰ ਬਾਈ 'ਚ ਇੱਕ ਨਵਾਂ ਹੀ ਮਹਿਕਮਾ ਆ ਗਿਆ, ਸੱਤਰ ਨਹੀਂ ਕਹਿਣਾ ਤਾਂ ਛਿਹੱਤਰ, ਛਿਹੱਤਰ ਸਾਲ 'ਚ ਕਹਿੰਦੇ ਕੁਝ ਨਹੀਂ ਹੋਇਆ। ਹਰ ਪਿੰਡ ਦੇ ਦੋ ਦੋ ਤਿੰਨ ਤਿੰਨ ਡਿਫਾਲਟਰ ਮੋਹਰੇ ਹੋ ਗਏ, ਜਿਨ੍ਹਾਂ ਨੂੰ ਪਿੰਡ ਦੀ ਪੰਚਾਇਤ 'ਚ ਕੋਈ ਨਹੀਂ ਬੁਲਾਉਂਦਾ, ਉਹ ਚੌਧਰੀ ਬਣ ਗਏ। ਉਹ ਚੌਧਰੀ ਬਣ ਗਏ, ਜਿਹੜੇ ਚੌਧਰੀ ਤੇ ਉਹ ਅੰਦਰ ਵੜ ਗਏ। ਸਾਡੇ ਵੀ ਵੜ ਗਏ, ਅਕਾਲੀਆਂ ਦੇ ਵੀ ਵੜ ਗਏ, ਜਨਸੰਘੀਆਂ ਦੇ ਵੀ, ਬੀਜੇਪੀ ਦੇ ਵੀ ਅੰਦਰ ਵੜ ਗਏ। ਫਿਰ ਹੋਇਆ ਕਿਆ ਪਿਛਲੇ ਚਾਰ ਸਾਲ 'ਚ? ਇਮਾਨਦਾਰੀ ਨਾਲ, ਇਮਾਨਦਾਰੀ ਨਾਲ ਆਪਣੇ ਆਪਣੇ ਅੰਦਰ ਝਾਤ ਮਾਰੋ ਕਿ ਕਿਆ ਇਹਨਾਂ ਨੇ ਚਾਰ ਸਾਲ 'ਚ ਪੰਜਾਬ ਬਰਬਾਦ ਨਹੀਂ ਕਰਤਾ? ਇਹਨਾਂ ਨੇ ਲੋਕਾਂ ਨਾਲ ਧੋਖਾ ਨਹੀਂ ਕੀਤਾ?
ਬੇੜਾ ਗਰਕ ਕਰਤਾ ਨੇ।
ਜਿਹੜੇ ਕਹਿੰਦੇ ਤੇ ਗਨਮੈਨ ਇੱਕ ਨਹੀਂ ਚਾਹੀਦਾ, ਅੱਜ ਉਹ ਸੌ ਸੌ ਗਨਮੈਨ ਲਈ ਨਹੀਂ ਫਿਰਦੇ। ਮੈਂ ਨਹੀਂ ਕਹਿੰਦਾ ਮਾਈਨਿੰਗ ਸਾਡੇ ਟਾਈਮ ਨਹੀਂ ਸੀ, ਸਾਡੇ ਟਾਈਮ ਵੀ ਥੀ, ਲੇਕਿਨ ਕਾਨੂੰਨ ਦਾ ਡਰ ਤਾਂ। ਇਹ ਪਹਿਲੀ ਸਰਕਾਰ ਆਈ ਹੈ ਕਿ ਜਿਹਦੇ 'ਚ ਬਰਸਾਤ 'ਚ ਵੀ ਮਾਈਨਿੰਗ ਚੱਲਦੀ ਹੈ। ਇਹ ਪਹਿਲੀ ਸਰਕਾਰ ਆਈ ਹੈ ਕਿ ਨੌਵੇਂ ਪਾਤਸ਼ਾਹ ਦਾ ਦਿਹਾੜਾ ਤਾਂ ਅਨੰਦਪੁਰ ਚੱਲਦਾ ਤਾਂ ਇਹ ਉਸ ਟਾਈਮ ਵੀ ਹਜ਼ਾਰ ਹਜ਼ਾਰ ਟਰੱਕ ਰੋਜ਼ ਨਿਕਲਦਾ ਤਾਂ। ਇਹਨਾਂ ਨੇ ਗੁਰੂ ਮਹਾਰਾਜ ਦੀ ਸ਼ਹੀਦੀ ਦਿਹਾੜਿਆਂ 'ਚ ਵੀ ਮਾਈਨਿੰਗ ਬੰਦ ਨਹੀਂ ਕੀਤੀ। ਤੇ ਪ੍ਰੈਸ ਕਾਨਫਰੰਸ ਕਿਆ ਕਰਦਾ? ਕਹਿੰਦਾ ਮੈਂ ਢਾਈ ਸੌ ਕਰੋੜ ਲੈ ਕੇ ਆਇਆ। ਦੋ ਕਰੋੜ ਉਣੰਜਾ ਲੱਖ ਦਾ ਢਾਈ ਸੌ ਕਰੋੜ। ਆ ਜਿਹੜੇ ਡਿਫਾਲਟਰ ਬੈਠੇ ਪਿੰਡਾਂ 'ਚ, ਇਹ ਜਿਹੜੇ ਢੋਲਕੀ ਲਾਪੇ ਵਜਾਣ, ਢਾਈ ਸੌ ਕਰੋੜ, ਢਾਈ ਸੌ ਕਰੋੜ, ਢਾਈ ਸੌ ਕਰੋੜ ਗਾ ਕੇ ਰੱਖਤਾ। ਇਹ ਕਾਹ ਆਉਂਦਾ ਇਹਨਾਂ ਨੂੰ ਆ ਫੋਟੋਆਂ ਖਿੱਚਣੀਆਂ ਜਿਹੜਾ ਪਾਉਂਦੇ ਹੁੰਦੇ ਆ, ਕਿਆ ਕਹਿੰਦੇ ਆ ਸੋਸ਼ਲ ਉਹਦੇ ਤੇ, ਸੋਸ਼ਲ ਮੀਡੀਆ ਤੇ, ਸਾਨੂੰ ਤਾਂ ਚਲਾਉਣਾ ਵੀ ਨਹੀਂ ਆਉਂਦਾ। ਇਹ ਜੇ ਪਿਸ਼ਾਬ ਕਰਨ ਜਾਂਦੇ ਉਹਦੀ ਵੀ ਫੋਟੋ ਪਾਉਂਦੇ ਆ। ਇਹ ਅੱਜ ਦਾ ਇਲੈਕਸ਼ਨ ਤੁਹਾਡੇ ਵਿਚਾਲੇ ਤੇ ਦੂਜੇ ਪਾਸੇ ਸਰਕਾਰੀ ਪੁਲਿਸ ਤੇ ਸਰਕਾਰੀ ਅਫਸਰਾਂ ਦੇ ਵਿਚਾਲੇ ਹੈ। ਨਿਰਾ ਝੂਠ। ਉਹ ਕਦੇ ਸੁਣਿਆ ਸੜਕਾਂ ਸੰਤ ਬਣਾਉਣ? ਜਿਹੜੀ ਆਨੰਦਪੁਰ ਤੇ ਗੜ੍ਹਸ਼ੰਕਰ ਨੂੰ ਸੜਕ ਗਈ ਹੈ, ਗੁਰਦੁਆਰਾ ਤੁਹਾਡਾ ਆਨੰਦਗੜ੍ਹ ਦੇ ਬਾਬਿਆਂ ਨੇ ਬਣਾਈ। ਜੇ ਸੜਕਾਂ ਬਾਬਿਆਂ ਨੇ ਬਣਾਉਣੀਆਂ, ਫਿਰ ਤੁਸੀਂ ਘਰ ਨੂੰ ਚਲੇ ਜਾਓ, ਸਰਕਾਰੀ ਬਾਬਿਆਂ ਨੂੰ ਦੇ ਦਿਓ ਜਾਂ ਕਿਸੇ ਲਾਲੇ ਨੂੰ ਠੇਕੇ ਪਰ ਦੇ ਦਿਓ। ਉਧਰ ਮੀਂਹ ਪੈਂਦਾ, ਉਧਰ ਜ਼ਿਮੀਂਦਾਰ ਖੇਤ 'ਚ ਹੁੰਦਾ। ਉਹ ਡੇਢ ਸੌ ਆਦਮੀ ਨਹਿਰ ਦੀ ਰਾਖੀ ਕਰਦਾ ਤਾਂ ਇਹਨਾਂ ਬੇਈਮਾਨਾਂ ਨੇ ਜਿਹੜਾ ਚਾਲੀ ਸਾਲ ਤੇ ਡੇਢ ਸੌ ਆਦਮੀ ਕਰਦਾ ਤਾਂ ਕੰਮ, ਉਹਨਾਂ ਦੀ ਤਨਖਾਹ ਨਹੀਂ ਦੀ ਹੋਈ ਹੈ, ਡੇਢ ਸੌ ਦਾ ਡੇਢ ਸੌ ਘਰ ਨੂੰ ਭੇਜਤਾ। ਐਤਕੀ ਨਹਿਰ ਅੱਠ ਤੋਂ ਦੇ ਟੁੱਟੀ।
ਮਾਡਲ ਪਿੰਡ ਦਿਖਾ ਦੇ।
ਛੇ ਸੱਤ ਸੌ ਕਰੋੜ ਤੂੰ ਖਾ ਗਿਆ, ਬਾਕੀ ਤੇਰੇ ਚੇਲੇ ਖਾ ਗਏ, ਤੇਰਾ ਜੇਈ ਖਾ ਗਿਆ। ਸ਼ਰਮ ਤੁਹਾਨੂੰ, ਸ਼ਰਮ ਦੀ ਘਾਟ ਹੈ, ਹੰਕਾਰ ਦੀ ਪੰਡ, ਉਦਾਂ ਦੇ ਤੇਰੇ ਚਮਚੇ। ਦਿਖਾ ਜੇ ਹਿੰਮਤ ਹੈ, ਦੱਸ ਕਰਾਈ ਯਾਰ। ਆ ਸਾਡੇ ਆ ਜਿੰਦਵੜੀ ਦੇਖੋ, ਬਦਲਿਆ ਕਿ ਨਹੀਂ ਬਦਲਿਆ? ਗੰਭੀਰਪੁਰ ਜਾ ਕੇ ਦੇਖੋ, ਆ ਢਾਹੇ ਦੇਖੋ, ਸਾਡੇ ਪਿੰਡਾਂ 'ਚ ਦੇਖੋ, ਕਿਹੜੀਆਂ ਤੁਹਾਡੀਆਂ ਗ੍ਰਾਂਟਾਂ ਚੋਰ ਚੱਕੇ ਤੁਸੀਂ। ਸਾਢੇ ਤਿੰਨ ਸੌ ਸਾਲਾਂ 'ਚ ਦਿਨ ਰਾਤ ਨਾਲ ਹੀ ਇਲੈਕਸ਼ਨ ਆ ਗਈ, ਇੱਕ ਦਿਨ ਦੀ ਛੁੱਟੀ ਨਹੀਂ ਹੈ ਜੀ, ਇੱਕ ਦਿਨ ਦਾ ਵੀ ਆਰਾਮ ਨਹੀਂ ਹੈ ਕਿ ਨਹੀਂ ਯਾਰ ਮੈਨੂੰ ਆਪਣੀ ਧਰਤੀ ਲਈ ਕੰਮ ਕਰਨਾ। ਤੁਸੀਂ ਤੁਹਾਨੂੰ ਤੁਹਾਨੂੰ ਕੀ ਫਰਕ ਹੈ? ਤੁਸੀਂ ਆਪਣੇ ਹੋਟਲ ਬਣਾ ਲਏ, ਤੁਸੀਂ ਤੁਹਾਨੂੰ ਤਾਂ ਚਾਰ ਬੰਦੇ ਕਹਿੰਦੇ ਇੱਕ ਹਜ਼ਾਰ ਕਰੋੜ ਲਾ ਦਿੱਤਾ। ਮੇਰਾ ਚੈਲੰਜ ਹੈ, ਆਓ ਆਪਾਂ ਹੁਣੀ ਚੱਲਦੇ ਹਾਂ ਤੁਹਾਡੇ ਸਭ ਤੋਂ ਕਰੀਬੀ ਦਾ ਪਿੰਡ, ਮੇਸ਼ੂ ਦਾ ਪਿੰਡ ਦਸ ਗਰਾਈ, ਆਜੋ ਦੇਖੀਏ ਗੇੜਾ ਮਾਰ ਕੇ। ਇੱਕ ਹਜ਼ਾਰ ਕਰੋੜ ਚ ਜੇ ਦਮ ਹੈ ਤੂੰ ਦਿਖਾ ਦੇ। ਕਹੀ ਜਾਂਦੇ ਅੱਛਾ ਜੀ ਵੀ ਉਹ ਮੋਢੇ ਤੇ ਰੱਖ ਕੇ ਬੋਰੀ ਰੱਖ ਕੇ, ਮੈਂ ਮੈਂ ਫੋਟੋ ਵਾਲਾ ਬੰਦਾ ਨਹੀਂ, ਮੇਰੇ ਇਲਾਕੇ ਨੂੰ ਲੋੜ ਸੀ। ਫਰਕ ਇੰਨਾ ਕਿ ਤੁਹਾਨੂੰ ਦਰਦ ਸਮਝ ਨਹੀਂ ਆਉਂਦਾ। ਤੁਸੀਂ ਅਮੀਰ ਘਰਾਂ 'ਚ ਤੁਸੀਂ ਲੁੱਟ ਕੇ ਬੈਠੇ ਹੋ, ਤੁਹਾਡੇ ਕੀ ਕੀ ਦੱਸਾਂ। ਤੁਸੀਂ ਉਹ ਸ਼ਖਸ ਹੋ ਕਿ ਜਦੋਂ ਤੇਈ ਛੜ ਆਏ, ਜੌਲ ਪਿੰਡ ਦੇ ਵਿੱਚ ਲੋੜ ਪੈ ਗਈ, ਤੁਹਾਡੇ ਹੋਟਲ 'ਚ ਜੇਸੀਬੀ ਖੜੀ, ਤੁਸੀਂ ਜੇਸੀਬੀ ਤੱਕ ਨਹੀਂ ਦਿੱਤੀ। ਤੁਸੀਂ ਉਹ ਸ਼ਖਸ ਹੋ ਤੇ ਮੈਂ ਉਹ ਸ਼ਖਸ ਹਾਂ ਕਿ ਮੇਰੇ ਆਪਣੇ ਹੈ, ਇਹ ਮੇਰੇ ਆਪਣੇ ਹੈ, ਇਹਨਾਂ ਦਾ ਦਰਦ ਮੇਰੇ ਤੋਂ ਦੇਖਿਆ ਨਹੀਂ ਜਾਂਦਾ। ਕਿਹੜੀ ਸੜਕ ਤੋਂ ਅਠਾਰਾਂ ਫੁੱਟ ਦੀ ਕਰਤੀ, ਕਿਹੜੇ ਸਕੂਲ 'ਚ ਪੈਸੇ ਲਾ ਦਿੱਤੇ। ਅਸੀਂ ਸਾਡਾ ਹਲਕਾ, ਸਾਨੂੰ ਕੰਮ, ਮੈਨੂੰ ਮੇਰਾ ਇੱਕੋ ਜਨੂਨ ਹੈ, ਮੈਨੂੰ ਕੋਈ ਤੇ ਸਤਾਈ 'ਚ ਤੁਹਾਡੇ ਨਾਲ ਵਾਅਦਾ ਹੈ। ਇਹ ਤਾਂ ਚਲੋ ਸਾਡੇ ਭਰਾ ਦਾ ਇਲੈਕਸ਼ਨ ਹੈ, ਦੋਨੋਂ ਵੀਰਾਂ ਦਾ ਇਲੈਕਸ਼ਨ ਹੈ, ਅਸੀਂ ਇਹਦੇ 'ਚ ਕੋਈ ਧੱਕਾ ਨਹੀਂ, ਕਿਸੇ ਦਾ ਪੋਸਟਰ ਨਹੀਂ ਫਾੜਿਆ ਹਰਜੋਤ ਬੈਂਸ ਨੇ, ਕਿਸੇ ਨੂੰ ਮਨਾ ਨਹੀਂ ਕੀਤਾ ਕਿ ਕਿਉਂ ਝੰਡਾ ਲਾਇਆ। ਅਸੀਂ ਵੀ ਦੇਖਦੇ ਹਾਂ, ਅਸੀਂ ਵੀ ਜੀਐਸਟੀ ਵਾਲੇ ਭੇਜ ਦਿੰਦੇ, ਬਾਈ ਦੇ ਇਲੈਕਸ਼ਨ ਸਾਨੂੰ ਝੰਡਾ ਨਹੀਂ ਲਾਉਣ ਦਿੰਦੇ ਸੀ, ਪਰ ਨਹੀਂ, ਮੈਂ ਕਿਹਾ ਫਿਤਰਤ ਹੋਰ ਹੈ, ਰਾਜਨੀਤੀ ਦਾ ਸਟਾਈਲ ਹੋਰ ਹੈ, ਤੇ ਕਰਕੇ ਦਿਖਾਵਾਂਗੇ ਤੇ ਸਤਾਈ ਚ ਪਿਛਲੀ ਵਾਰ ਨਾਲੋਂ ਵੀ ਵੱਡੀ ਜਿੱਤ ਕਰਕੇ ਦਿਖਾਵਾਂਗੇ, ਤਾਂ ਕਿ ਪਤਾ ਲੱਗੇ ਕਿ ਨਿਮਰਤਾ ਦੀ ਰਾਜਨੀਤੀ ਹੁੰਦੀ ਕੀ ਹੈ।